ਦੋ ਪੱਖ ਬਣੇ ਹੋਏ ਨੇ, ਇੱਕ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੋਈ ਵਿਧਾਇਕ ਨੇ ਜਾਂ ਸਮਰਥਕ ਨੇ, ਉਹ ਇੱਧਰ ਵਾਲੇ ਪਾਸੇ ਖੁਸ਼ ਹੈ ਕਿ ਸਾਡੀ ਸਰਕਾਰ ਨੇ ਜੋ ਕੀਤਾ ਠੀਕ ਕੀਤਾ। ਦੂਜੇ ਪਾਸੇ ਰੰਧਾਵਾ ਸਾਹਿਬ, ਮਜੀਠੀਆ ਸਾਹਿਬ, ਸੁਖਬੀਰ ਬਾਦਲ ਜੀ, Sunil Jakhar ਸਾਹਿਬ, ਉਹਨਾਂ ਦੇ ਬਿਆਨ ਆ ਰਹੇ ਨੇ। ਜਾਖੜ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਕਿ ਇਹਨਾਂ ਨੇ ਧਰਨਾ ਲਵਾਇਆ ਸੀ ਤੇ ਇਹਨਾਂ ਨੇ ਚੁਕਾਤਾ। ਮਜੀਠੀਆ ਸਾਹਿਬ ਉਹ ਆਪ ਸਰਕਾਰ ਨੂੰ ਸਿੱਧੇ ਹੋਏ ਆ, ਚਲੋ ਸੁਖਬੀਰ ਬਾਦਲ ਸਾਹਿਬ ਹੈ, ਰੰਧਾਵਾ ਸਾਹਿਬ ਵੀ ਕਹਿ ਰਹੇ ਨੇ, ਉਧਰ ਵੀ ਰਾਜਨੀਤੀ ਹੋ ਰਹੀ ਹੈ, ਉਹ ਵੀ ਇਸ ਚੀਜ਼ ਤੇ ਖੇਡ ਰਿਹਾ। ਕੱਲ੍ਹ ਨੂੰ ਚਲੋ ਕਿਸੇ ਦੀ ਵੀ ਸਰਕਾਰ ਆਉਂਦੀ ਹੈ ਤਾਂ ਉਦੋਂ ਜਿਵੇਂ ਹੁਣ ਪੁਰਾਣੀਆਂ ਪੋਸਟਾਂ ਮਾਨ ਸਾਹਿਬ ਹੋਰਾਂ ਦੀਆਂ ਨਿਕਲ ਰਹੀਆਂ, ਫਿਰ ਇਹਨਾਂ ਦੀਆਂ ਵੀ ਨਿਕਲਣਗੀਆਂ।
ਆ ਦੇਖੋ ਨਾ, ਇੱਕ ਆ ਚੀਜ਼ਾਂ ਹੁੰਦੀਆਂ ਕਿ ਲੋਕਾਂ ਦੇ ਮਨ ਦੇ ਵਿੱਚ ਨਾ ਕੀ ਚੱਲ ਰਿਹਾ ਹੁੰਦਾ ਹੈ, ਉਸ ਨੂੰ ਫੜੋ।
ਹੂੰ
ਇਹ ਮਨੋਵਿਗਿਆਨ ਜਿਹੜਾ ਹੁੰਦਾ ਨਾ, ਉਹ ਇਹੀ ਕਹਿੰਦਾ ਕਿ ਲੋਕਾਂ ਦੇ ਅੰਦਰ ਕੀ ਆ, ਉਹ ਸ਼ਬਦਾਂ 'ਚ ਪ੍ਰਗਟਾਵਾ ਹੁੰਦਾ ਹੈ।
ਜੀ।
ਗਰੇਵਾਲ ਸਾਹਿਬ ਨੇ, ਸ਼ਾਇਦ ਸੀਰਾ ਗਰੇਵਾਲ, ਗਰੇਵਾਲ ਮਤਲਬ ਕਿ ਜੱਟ, ਠੀਕ ਹੈ ਜੀ, ਯਾਨੀ ਕਿਸਾਨੀ ਨਾਲ ਜੁੜੇ।
ਸੀਰਾ ਗਰੇਵਾਲ। ਹੂੰ
ਹੁਣ ਜੇ ਇਹਨਾਂ ਦੀ ਆਈਡੀ ਜਾਂ ਜੋ ਵੀ ਹੈ ਓਰੀਜਨਲ ਹੈ, ਖਾਤਾ ਓਰੀਜਨਲ ਹੈ, ਜੈਨੂਇਨ ਹੈ।
ਰੀਅਲ ਹੈ ਜੀ ਜੀ।
ਹੁਣ ਉਹ ਕਹਿ ਰਹੇ ਕਿ ਮੈਚ ਫਿਕਸ ਲੱਗਦਾ। ਹੁਣ ਲੀਡਰਸ਼ਿਪ ਦਾ ਫਿਰ ਮੈਂ ਜਿਵੇਂ ਹੁਣ ਉਸੇ ਚੀਜ਼ ਨੂੰ ਥੋੜਾ ਐਡੀਸ਼ਨ ਕਰ ਦੇਵਾਂ ਕਿ ਬਈ ਦੋਨੇ ਲੀਡਰ ਜਾਂ ਵੱਡੀ ਲੀਡਰਸ਼ਿਪ ਸਾਰੀ ਤੁਸੀਂ 30-40 ਜਣਿਆਂ ਦੀ ਲੈ ਕੇ ਚੰਡੀਗੜ੍ਹ ਗਏ ਚਲੇ, ਤਾਂ ਫਿਰ ਅਗਲੇ ਨੇ ਕਿਹਾ ਨਾ, ਉਹਦੇ ਡਾਊਟ ਪੈਦਾ ਹੋ ਗਿਆ ਕਿ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਉੱਥੇ ਗ੍ਰਿਫਤਾਰ ਕਰ ਲਿਓ, ਪਿੱਛੇ ਕਰ ਲਿਓ, ਕਿਉਂਕਿ ਸਾਡੀ ਵੀ ਜਾਨ ਛੁੱਟ ਜੂ, ਤੁਹਾਡੀ ਵੀ ਛੁੱਟ ਜੂ।
ਆਲਰੇਡੀ ਸਵਾਲ ਆ ਗਿਆ ਜੀ। ਹੂੰ ਮੈਚ ਫਿਕਸ ਲੱਗਦਾ ਬਿਲਕੁਲ। ਹੂੰ
ਆਹ ਹੁੰਦਾ ਡਾਊਟ, ਆਹ ਹੁੰਦਾ ਜਨਤਾ ਦੇ।
ਕੀ ਬਾਤ। ਹੂੰ
ਜਦੋਂ ਸਟੇਟ ਸਰ ਤੁਹਾਨੂੰ ਅੱਗੇ ਵੀ ਸੁਣ ਲਓ ਹੁਣ ਕੀ ਹੋਏਗਾ। ਮਜੀਠੀਆ ਹੋਰੀ ਕੀ ਕਹਿੰਦੇ, ਮੈਂ ਥੋੜਾ ਇਹਦਾ ਵੀ ਜਵਾਬ ਦੇ ਦੇਵਾਂ।
ਜੀ।
ਮਜੀਠੀਆ ਸਾਹਿਬ ਨੂੰ ਮੈਂ ਯਾਦ ਕਰਾਵਾਂ, ਜਿਸ ਵੇਲੇ ਮਾਲਵੇ ਦੇ ਵਿੱਚ ਚਿੱਟੀ ਮੱਖੀ ਨੇ ਕਿਸਾਨ ਰਗੜਤਾ, ਉਧਰੋਂ ਸਰਸੇ ਵਾਲਿਆਂ ਦਾ ਚੱਲਦਾ ਸੀ ਧਰਨਾ, ਸ਼ਾਇਦ ਤੁਹਾਨੂੰ ਨਹੀਂ ਯਾਦ ਹੋਏਗਾ ਇੱਥੇ।
ਹੂੰ ਹੂੰ ਜੀ। ਹੂੰ ਚਿੱਟੀ ਮੱਖੀ ਦਾ ਧਿਆਨ ਹੈ ਜੀ।
ਹਾਂਜੀ, ਚਿੱਟੀ ਮੱਖੀ ਵਾਲਾ ਮੰਗਲ ਸਿੰਘ ਸੰਧੂ ਜਦੋਂ ਫਸੇ ਆਪਣੇ ਪੱਕੀ ਵਾਲੇ, ਇਹ ਡਾਇਰੈਕਟਰ ਸੀਗੇ, ਇਹਨਾਂ ਨੂੰ ਮੈਂ ਯਾਦ ਕਰਵਾਉਣਾ।
ਹੂੰ ਜੀ।
ਆ ਚੁੱਗਿਆਂ ਦਾ ਕਿਸਾਨ ਸੀਗਾ ਜਿਹਨੇ ਬਠਿੰਡੇ ਦਵਾਈ ਪੀਤੀ ਸੀ,
ਹੂੰ
ਦਵਾਈ ਪੀਤੀ ਸੀ। ਮਜੀਠੀਆ ਸਾਹਿਬ, ਤਦ ਜੇ ਕੋਈ ਪੋਸਟ ਕੀਤਾ, ਕੋਈ ਰੋਸ ਕੀਤਾ, ਉਹ ਕੱਢ ਕੇ ਮੈਨੂੰ ਭੇਜਿਓ, ਮੈਂ ਤੁਹਾਡਾ ਧੰਨਵਾਦ ਕਰੂੰ।
ਹੂੰ
ਯਾਦ ਕਰਾਉਣਾ ਉਹ ਵੇਲਾ ਜਿਸ ਵੇਲੇ ਮਾਲਵਾ ਸਾਰੀ ਬੈਲਟ ਆਪਦਾ ਫਿਊਚਰ ਹੀ ਕਾਲਾ ਕਰਾ ਬੈਠੀ।
ਮਤਲਬ ਮੌਕਾ ਪ੍ਰਸਤੀ ਇਹਨੂੰ ਕਹੀਏ, ਮੌਕੇ ਮੌਕੇ। ਹੂੰ ਜੀ।
ਲਾਪਰਵਾਹੀ ਕਿਹਦੀ ਸੀ? ਸਰਕਾਰਾਂ ਦੀ, ਪ੍ਰਸ਼ਾਸਨ ਦੀ।
ਹੂੰ
ਕਿਉਂ? ਕਿਉਂਕਿ ਸਪਰੇਵਾਂ ਵਗੈਰਾ ਜੋ ਸੀਗੀਆਂ ਵੀ ਸਭ ਮਾੜੇ ਆਏ। ਤੁਸੀਂ ਉਹ ਉਦੋਂ ਕੀ ਕਰਦੇ ਸੀ?
ਹੂੰ
ਮੈਂ ਇਦਾਂ ਦੀਆਂ ਤੁਹਾਨੂੰ 36 ਘਟਨਾਵਾਂ ਗਿਣਾ ਦਿੰਦਾ। ਆਹੀ ਤੁਹਾਡੇ ਮਾਝੇ ਵਾਲਾ ਮਜੀਠੀਆ ਸਾਹਿਬ ਪੰਧੇਰ, ਇਹ ਉਦੋਂ ਮਤਲਬ ਕਿ ਮਾੜੀ ਮਾੜੀ ਦਾੜੀ ਵਾਲੇ ਹੁੰਦੇ ਸੀਗੇ, ਠੀਕ ਹੈ, ਅਦਰਵਾਈਜ਼ ਨਾ ਲਿਓ, ਸਾਨੂੰ ਸਾਰੀਆਂ ਤਸਵੀਰਾਂ ਯਾਦ ਆ।
ਜੀ। ਹੂੰ ਜੀ।
ਇਹ ਇਹਨਾਂ ਨੇ ਆਉਣਾ ਸੀ ਬਾਦਲ ਪਿੰਡ।
ਹੂੰ
ਬਾਦਲ ਪਿੰਡ ਜਿਸ ਵੇਲੇ ਆਉਣਾ ਸੀਗਾ, ਰਾਹ 'ਚ ਪਿੰਡ ਪੈਂਦਾ ਰਾਇਕੇ ਕਲਾਂ, ਰਾਇਕੇ ਕਲਾਂ ਜਗਦੀਸ਼ ਭੋਲੇ ਵਾਲਾ ਪਿੰਡ, ਉੱਥੋਂ ਦਾ ਇੱਕ ਗੁਰੂ ਘਰ, ਇਹਨਾਂ ਨੂੰ ਤੁਸੀਂ ਉੱਥੇ ਬੰਦ ਕਰਤਾ ਸੀ ਗੁਰੂ ਘਰ 'ਚ।
ਪੈਂਦਾ ਬਿਲਕੁਲ ਜੀ। ਹੂੰ ਮਤਲਬ ਹੁਣ ਤੁਸੀਂ ਬੋਲ ਰਹੇ ਹੋ, ਆਪਦੇ ਵੇਲੇ ਤੁਸੀਂ ਸਭ ਕੁਝ ਕੀਤਾ।
ਗੁਰੂ ਘਰ ਦੇ ਵਿੱਚ। ਮੈਂ ਬਹੁਤ ਗੱਲਾਂ ਇਹਨਾਂ ਨੂੰ ਦੱਸ ਸਕਦਾ।
ਜੀ।
ਤੇ ਜਿਹੜੇ ਆ ਕਾਂਗਰਸੀ ਆ ਅੱਜ, ਜਿਨ੍ਹਾਂ ਦੇ ਅੰਦਰ ਦੀ ਕਿਸਾਨੀ ਜਾਗੀ ਆ, ਮੈਂ ਇਹਨਾਂ ਨੂੰ ਵੀ ਇੱਕ ਸਵਾਲ ਕਰੂੰਗਾ, ਜਿਹੜੇ ਅੱਜ ਫੱਟੀਆਂ ਲੈ ਕੇ ਉੱਥੇ ਖੜੇ ਨੇ।
ਹੂੰ।
ਠੀਕ ਹੈ, ਤੁਸੀਂ ਬੋਲ ਰਹੇ ਹੋ, ਡਾਕਟਰ ਗਾਂਧੀ ਵਰਗੇ ਉਹ ਪਹਿਲਾਂ ਵੀ ਬੋਲਦੇ ਰਹੇ, ਕਾਂਗਰਸ 'ਚ ਵੀ ਬੋਲਦੇ ਆ, ਉਹ ਠੀਕ ਆ।
ਜੀ। ਹੂੰ। ਜੀ।
ਉਹ ਉੱਦਾਂ ਦੇ ਜਿਹੜੇ ਰਾਜਨੀਤਿਕ ਚਿਹਰੇ ਹੁੰਦੇ ਆ, ਉੱਥੇ ਬਾਕਮਾਲ ਹੁੰਦੇ ਆ।
ਹੂੰ।
ਇਹਨਾਂ ਨੂੰ ਮੈਂ ਦੱਸਦਾ, ਰਾਜਾ ਵੜਿੰਗ ਹੋਰਾਂ ਨੂੰ, ਇਹਨਾਂ ਨੂੰ ਵੀ ਜਰਾ ਯਾਦ ਕਰਾ ਦਿਆਂ।
ਜੀ ਜੀ।
ਅਕਾਲੀਆਂ ਨੂੰ ਤਾਂ ਥੋੜੇ ਕਰਾਤੇ ਆ ਨਾ ਯਾਦ, ਇਹਨਾਂ ਦੀ ਵੀ ਯਾਦਦਾਸ਼ਤ ਸ਼ਕਤੀ ਨਾ ਜਿਹੜੀ ਗਜ਼ਨੀ ਵਾਂਗੂ ਚਲੀ ਜਾਂਦੀ ਔਰ ਅਮੀਰ ਖਾਨ ਵਾਂਗੂ ਸ਼ਾਰਟ ਟਰਮ ਮੈਮਰੀ ਲਾਸ ਕਹਿੰਦੇ ਹੁੰਦੇ ਆ ਨਾ, ਇਹਨਾਂ ਦੀ ਵੀ ਠੀਕ ਕਰਦਾ।
ਜੀ। ਆਓ। ਜੀ। ਹੂੰ ਹੂੰ ਹੂੰ। ਜੀ।
ਸਰਕਾਰ ਬਣਦੇ ਹੀ ਕੈਪਟਨ ਦੀ, ਦਿੱਲੀ ਕੂਚ ਦਾ ਐਲਾਨ ਹੋਇਆ।
ਹੂੰ। ਜੀ।
ਕੈਪਟਨ ਨੇ ਘੇਰ ਕੇ ਕਿਸਾਨ ਇੱਕ ਮਹੀਨੇ ਚੀਮੇ ਮੰਡੀ ਰੋਕੀ ਰੱਖੇ ਸੀਗੇ।
ਹੂੰ। ਇਹਨਾਂ ਦੀ ਵਾਰੀ ਵੀ ਆਹੀ
ਤੁਹਾਡੇ ਚੋਂ ਇੱਕ ਵੀ ਬਾਜਵਾ, ਰੰਧਾਵਾ, ਵੜਿੰਗ ਬੋਲਿਆ ਸੀ ਉਸ ਵੇਲੇ? ਕਿਉਂ? ਕਿਉਂਕਿ ਕੈਪਟਨ ਦੀਆਂ ਤਾਰਾਂ ਤੇ ਉੱਥੇ ਰਲੀਆਂ ਹੋਈਆਂ ਸੀ ਪਹਿਲੇ, ਠੀਕ ਆ, ਉਹ ਤੇ ਪਤਾ ਹੀ ਸੀ।
ਉੱਥੇ ਰਲੀਆਂ ਹੋਈਆਂ ਸੀ, ਬਿਲਕੁਲ। ਜਿਵੇਂ ਹੁਣ ਇੱਧਰੋਂ ਕਿਤੇ ਰਲੀਆਂ ਹੋਈਆਂ। ਹੂੰ।
ਮੈਂ ਤੇ ਉਹ ਸਾਡੀ ਉਹ ਇੱਕ ਨਸ਼ਾ ਵਿਰੋਧੀ ਕੰਪੇਨ ਦੀ ਉਹ ਮੀਟਿੰਗ ਤੋਂ ਬਾਅਦ ਮੈਨੂੰ ਟਰੋਲ ਕੀਤਾ ਗਿਆ, ਤੇ ਮੈਂ ਉਹ ਵਿਅਕਤੀ ਸੀਗਾ ਜਿਹਨੇ 2017-18 ਚ ਕਾਂਗਰਸੀਆਂ ਨੂੰ ਦੱਸ ਦਿੱਤਾ ਸੀਗਾ ਕਿ ਥੱਲੇ ਦੀ ਨਿੱਕਰ ਦਾ ਰੰਗ ਬਦਲ ਗਿਆ ਜੇ।
ਜੀ। ਹੂੰ।
ਉਹ ਮੇਰੀ ਪੋਸਟ ਅਜੇ ਵੀ ਸ਼ੇਅਰ ਹੁੰਦੀ ਆ। ਉਹ ਆਪਾਂ ਬੋਲ ਪੈਂਦੇ ਆ।
ਜੀ।
ਤਾਂ ਮਤਲਬ ਕਿ ਤੁਹਾਡੇ 'ਚ ਉਦੋਂ ਜਿਹੜਾ ਉਹ ਕਿਸਾਨ ਬੈਠਾ ਸੀ, ਜੱਟ ਬੈਠਾ ਸੀ, ਕਿਉਂ ਨਹੀਂ ਜਾਗਿਆ ਬਈ?
ਕਿੱਥੇ ਸੀ ਉਦੋਂ?
ਇੱਕ ਮਹੀਨਾ ਆ ਚੀਮਾ ਪਿੰਡ ਪਤਾ, ਆ ਚੀਮਾ ਮੰਡੀ ਪਤਾ ਕਿੱਥੇ ਆ?
ਜੀ।
ਆਹ ਜਿਹੜਾ ਸਟੌਜ ਵਾਲਾ ਏਰੀਆ ਹੈ, ਇਹ ਇੱਥੇ ਜੇ ਆ, ਜਿੱਥੋਂ ਪਰਾਂ ਨੂੰ ਹਰਿਆਣੇ ਨੂੰ ਮੁੜੀਦਾ, ਇੱਥੇ ਘੇਰ ਕੇ ਸ਼ਾਇਦ ਦਾਣਾ ਮੰਡੀ 'ਚ ਬਿਠਾਈ।
ਹੂੰ। ਜੀ। ਹੂੰ।
ਇੱਥੇ ਚੀਮਿਆਂ ਦਾ ਕੋਈ ਤੁਹਾਨੂੰ ਦੱਸ ਦਊਗਾ ਜੀ, ਕੋਈ ਤੁਹਾਨੂੰ ਉਹ ਸੰਗਰੂਰ ਏਰੀਆ ਦਾ ਨਾ ਬੰਦਾ ਦੱਸ ਦਊਗਾ ਕਿ 25-30 ਦਿਨ ਮੇਰੇ ਖੁਦ ਦੇ ਮਤਲਬ ਕਿ ਰਿਸ਼ਤੇਦਾਰ ਉੱਥੇ ਘੇਰੇ ਰਹੇ।
ਜੀ ਜੀ ਜੀ। ਹੂੰ। ਜੀ।
ਇੱਥੋਂ ਉਹ ਇੱਕ ਭੁੱਕੀ ਗਾਂਦਾ, ਉਹ ਤਾਂ ਛੱਡ ਛਡਾ ਕੇ ਟਰੱਕ ਤੇ ਚੜ੍ਹ ਕੇ ਆਇਆ। ਉਹ ਕਹਿੰਦਾ ਦਫਾ ਕਰੋ, ਮੇਰਾ ਤਾਂ ਮਾਲ ਮੁੱਕ ਗਿਆ ਰਾਹ 'ਚ ਹੀ। ਤੇ ਗੱਲ ਨਹੀਂ, ਇਹਨਾਂ ਦੀ ਇੱਕ ਹੋਰ ਦੱਸ ਦੇਣਾ, ਕਿੰਨੀਆਂ ਦੱਸਾਂ ਹੁਣ, ਟਾਈਮ ਥੋੜਾ ਲਿਮਟਿਡ ਟਾਈਮ ਹੈ ਕਿ ਅੱਜ ਇਦਾਂ ਦੀ ਰਾਜਨੀਤੀ ਇਹ ਕਰ ਰਹੇ ਨੇ।
ਮਤਲਬ ਕੁੱਲ ਮਿਲਾ ਕੇ ਕੀਤਾ ਇਹਨਾਂ ਨੇ ਵੀ ਬਹੁਤ ਜਦੋਂ ਇਹਨਾਂ ਨੂੰ ਮੌਕਾ ਮਿਲਿਆ। ਜੀ। ਹੂੰ।
ਬਸ ਇਹ ਆ ਕਿ ਅੱਜ ਕੱਲ ਦੇ ਜਿਹੜੇ ਵਿਰੋਧੀ ਧਿਰ 'ਚ ਸੀਗੇ, ਅੱਜ ਉਹ ਸੱਤਾਧਾਰੀ ਧਿਰ 'ਚ ਜਾ ਕੇ ਉਹਨਾਂ ਦਾ ਰੋਲ ਅਦਾ ਕਰਨ ਲੱਗ ਪਏ, ਤੇ ਉਹਨਾਂ ਵਾਲਾ ਰੋਲ ਉਹਨਾਂ ਦੇ ਹੱਥ ਆ ਗਿਆ।
ਜੀ ਜੀ। ਜੀ। ਉਹਨਾਂ ਦੇ ਹੱਥ ਆ ਗਿਆ, ਬਿਲਕੁਲ।
ਉਹ ਆਂਦਾ ਹੁੰਦੇ ਆ ਨਾ ਕਿ किरदार बदल गए हैं, नाटक पुराना चल रहा है।
ਜੀ।
तो मतलब ਕਿ ਕਿਰਦਾਰ ਬਦਲੇ, ਨਾਟਕ ਤੇ ਪੁਰਾਣਾ ਹੀ ਆ ਨਾ, ਨਾਟਕ ਪੁਰਾਣਾ ਹੈ।
ਪੁਰਾਣਾ ਹੀ ਹੈ, ਬਿਲਕੁਲ। ਹੂੰ।
ਮੇਰਾ ਮੰਨਣਾ ਹੈ ਕਿ ਸਾਰਿਆਂ ਨੂੰ ਸ਼ੀਸ਼ਾ ਦਿਖਾਉਂਦੇ ਚੱਲੀਏ ਤਾਂ ਬਿਹਤਰ ਹੁੰਦਾ ਹੈ। ਕਿਸਾਨ ਆਗੂਆਂ ਨੂੰ ਵੀ ਵਿਖਾਓ, ਠੀਕ ਹੈ ਨਾ ਜੀ, ਇਹਨਾਂ ਨੂੰ ਵੀ ਵਿਖਾਓ, ਵਿਰੋਧੀਆਂ ਨੂੰ ਵੀ, ਸੱਤਾਧਾਰੀਆਂ ਨੂੰ ਵੀ, ਤੇ ਕਾਰੋਬਾਰੀਆਂ ਨੂੰ ਵੀ ਅਸੀਂ ਵੇਖਣਾ ਹੈ ਸਾਰਿਆਂ ਨੂੰ ਵੇਖੋ ਕਿ ਬਾਈ ਕਿਸੇ ਦੇ ਵੀ ਹਿੱਤ ਪ੍ਰਭਾਵਿਤ ਨਾ ਹੋਣ।
ਬਿਲਕੁਲ। ਜੀ ਜੀ। ਵੇਖੋ, ਬਿਲਕੁਲ ਬਿਲਕੁਲ। ਇੱਕ ਪਾਸੜ ਗੱਲ ਕਿਤੇ ਵੀ ਜੱਚਦੀ ਨਹੀਂ।
ਹਾਂਜੀ, ਪਰ ਇਹ ਚੀਜ਼ ਆ ਕਿ ਹੁਣ ਕਾਰੋਬਾਰੀ ਬਨਾਮ ਜੇ ਕਿਸਾਨੀ ਬਣਦਾ ਮਾਮਲਾ ਤੇ ਤਦ ਵੀ ਤੇ ਨੁਕਸਾਨ ਸਾਡਾ ਹੀ ਹੋਏਗਾ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਮਿੱਤਰ ਕਹਿ ਰਹੇ ਨੇ, ਨਾਇਬ ਜੀ ਕਹਿੰਦੇ ਕਿ ਆਮ ਆਦਮੀ ਪਾਰਟੀ 5 ਮਿੰਟਾਂ ਦੇ ਵਿੱਚ ਕਹਿੰਦੇ MSP ਦਿੰਦੀ ਸੀ। ਚਰਨਜੀਤ ਸਿੰਘ ਚੰਨੀ ਕਹਿੰਦੇ ਮੋਦੀ ਦਾ ਕਾਫਲਾ ਵੀ ਉਦੋਂ ਰੋਕ ਲਿਆ ਸੀ, ਤੇ ਉਹ ਗੱਲਾਂ ਵੀ ਆਪਾਂ ਵੇਖੀਆਂ ਨੇ। ਖੈਰ ਰਮਨੀਕ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ। ਚੰਨੀ ਵਰਗਾ CM ਕੋਈ ਨਹੀਂ ਬਣ ਸਕਦਾ, ਇਹ ਕਹਿੰਦੇ ਕਿ ਭਾਈ, ਪਰ ਮੌਕਾ ਉਹਨਾਂ ਕੋਲੇ ਵੀ ਸੀਗਾ, ਕਰਿਆ ਉਹਨਾਂ ਨੇ ਵੀ ਉਦੋਂ ਕੁਛ ਨਹੀਂ। ਖੈਰ ਮਿੰਟੂ ਜੀ, ਇੱਕ ਆਖਰੀ ਸਵਾਲ ਨਾਲ ਗੱਲ ਨੂੰ ਨਿਬੇੜਦੇ ਹਾਂ, ਫਿਰ ਆਪਾਂ ਅਗਲੀ ਗੱਲ ਵੱਲ ਚੱਲਦੇ ਹਾਂ।
ਜੀ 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 ਹਾਂ, ਵਾਈਂਡ ਅਪ ਕਰ ਲਓ ਜੀ।
ਇਹਨਾਂ ਨੇ ਕਹਿੰਦੇ ਕਿ ਐਂਡ ਤੇ ਹੁਣ ਭਾਈ ਇੱਕ ਕੈਬਨਿਟ ਦੀ ਐਮਰਜੈਂਸੀ ਮੀਟਿੰਗ ਬੁਲਾਈ ਹੈ। ਐਮਰਜੈਂਸੀ ਮੀਟਿੰਗ ਹਾਲਾਤ ਨੂੰ ਸੰਭਾਲਣ ਵਾਸਤੇ ਹੈ ਜਾਂ ਫਿਰ ਹਾਲਾਤ ਦੇ ਵਿੱਚ ਥੋੜਾ ਜਿਹਾ ਕੁਛ ਮਾੜਾ ਮੋਟਾ ਨੂੰ ਖੁਸ਼ਨੁਮਾ ਕਰਨ ਵਾਸਤੇ ਹੈ, ਕੋਈ ਸੈਟਲਮੈਂਟ ਕਰਨ ਵਾਸਤੇ?
ਦੇਖੋ, ਇਹਦਾ ਅੰਦਾਜ਼ਾ ਮੈਨੂੰ ਨਹੀਂ ਹੈ ਕਿ ਕੀ ਇਹ ਕਰਦੇ ਆ ਕੀ ਨਹੀਂ ਕਰਦੇ, ਪਰ ਮਤਲਬ ਇਹ ਸਾਫ਼ ਹੈ, ਸਪਸ਼ਟ ਹੈ ਕਿ ਪੰਜਾਬ ਇੱਕ ਨਾਜ਼ੁਕ ਦੌਰ ਦੇ ਵਿੱਚ ਦਾਖਲ ਹੋ ਚੁੱਕਾ ਹੈ।
ਜੀ। ਬੇਸ਼ੱਕ।
ਆਰਥਿਕ ਪੱਖੋਂ ਅਸੀਂ ਪਹਿਲਾਂ ਹੀ ਇੱਕ ਬਰਬਾਦੀ ਦੇ ਮੁਹਾਨ ਤੇ ਖਲੋਤੇ ਹਾਂ।
ਹੂੰ ਹੂੰ
ਹੁਣ ਜੇ ਇਹ ਖੇਡ ਵਿਗੜਦੀ ਆ, ਠੀਕ ਹੈ ਨਾ ਜੀ, ਦੋਹਾਂ ਧਿਰਾਂ 'ਚ ਅਮਨ ਅਮਾਨ ਨਹੀਂ ਹੁੰਦਾ, ਕਿਉਂਕਿ ਉਗਰਾਹਾਂ ਵਾਲਿਆਂ ਨੇ ਕਾਲ ਦਿੱਤੀ ਆ, ਠੀਕ ਹੈ ਜੀ, ਤੇ ਤੀਜੀ ਧਿਰ ਹੋ ਗਈ ਜਨਤਾ, ਜਿਹੜੀ ਕਿ ਵੰਡਵੀਂ ਰਾਏ ਰੱਖੇਗੀ।
ਜੀ। ਹੂੰ ਜੀ।
ਜੇ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਿਹਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੇਂਦਰ ਨੇ ਨਾ ਉਧਰ ਨੂੰ ਜਾਣ ਦੇਣਾ, ਨਾ ਤੁਸੀਂ ਯਤਨ ਕਰਿਓ।
ਹੂੰ
ਉਹਨਾਂ ਨੇ ਬਹੁਤ ਤਗੜੀ ਸਟ੍ਰੈਟਜੀ ਘੜੀ ਆ ਕਿ ਤੁਹਾਨੂੰ ਹੁਣ ਤੁਹਾਡੇ ਪੰਜਾਬ 'ਚ ਹੀ ਰੱਖਾਂਗੇ, ਤੋੜ ਫੋੜ ਕਰੋ, ਜੋ ਮਰਜ਼ੀ ਕਰੋ, ਤੁਹਾਡੀ ਇੱਛਾ ਹੈ, ਅਸੀਂ ਉੱਥੇ ਨਹੀਂ ਆਉਣ ਦੇਣਾ।
ਜੀ। ਹੂੰ ਜੀ। ਉੱਥੇ ਨਹੀਂ ਆਉਣ ਦੇਣਾ, ਇੱਥੇ ਘੁੰਮਣ ਘੇਰੀ ਹੈ ਬਸ, ਇੱਥੇ ਘੁੰਮ।
ਅੱਗ ਲਾਓ, ਛਿੱਤਰ ਖਾਓ ਇੱਕ ਦੂਜੇ ਤੋਂ, ਜੋ ਮਰਜ਼ੀ ਕਰੋ, ਆਪਦਾ ਨੁਕਸਾਨ ਕਰੋ, ਸੜਕਾਂ ਤੇ ਬੈਠੋ, ਜੋ ਮਰਜ਼ੀ ਕਰੋ।
ਹੂੰ ਜੀ ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਸੈਂਟਰ ਦਾ ਵੀ ਵਤੀਰਾ ਸਪਸ਼ਟ ਹੈ ਸਾਡੇ ਸਾਹਮਣੇ, ਤਾਂ ਹੁਣ ਇੱਥੋਂ ਵਾਲੀ ਸਰਕਾਰ ਦਾ ਵੀ ਵਤੀਰਾ ਸਪਸ਼ਟ ਹੈ ਕਿ ਉਹ ਕਰੜਾਈ ਕਰ ਰਿਹਾ।
ਹੂੰ।
ਹੁਣ ਗੱਲ ਇਹ ਆ ਕਿ ਜਾਂ ਤਾਂ